ਬਿਨਾਂ ਲਾਇਸੰਸ ਤੋਂ ਪੰਜਾਬ ਦੇ ਅੰਦਰ ਹਰਿਆਣਾ ਤੋਂ ਪਹੁੰਚੀ ਕੀੜੇਮਾਰ ਦਵਾਈ, ਖੇਤੀਬਾੜੀ ਵਿਭਾਗ ਨੇ ਕੀਤੀ ਕਾਰਵਾਈ ਅਤੇ ਇਸ ਨੂੰ ਕੀਤਾ ਜਾ ਰਿਹਾ ਜ਼ਬਤ। ਮਾਮਲਾ ਐਤਵਾਰ ਨੂੰ 10 ਵਜੇ ਦੇ ਲਗਭਗ ਦਾ। ਖੇਤੀਬਾੜੀ ਅਧਿਕਾਰੀ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਹਰਿਆਣਾ ਤੋਂ ਕੋਈ ਕੀੜੇਮਾਰ ਦਵਾਈਆਂ ਦੀ ਗੱਡੀ ਜੋ ਭੁੱਚੋ ਪਹੁੰਚ ਚੁੱਕੀ ਹੈ, ਤਾਂ ਉਹਨਾਂ ਵੱਲੋਂ ਮੌਕੇ 'ਤੇ ਆ ਕੇ ਦੇਖਿਆ ਗਿਆ ਤਾਂ ਇਹ ਜਿਹੜੀ ਕੰਪਨੀ ਦੀ ਦਵਾਈ ਹੈ, ਉਸ ਦਾ ਪੰਜਾਬ ਦੇ ਵਿੱਚ ਦਵਾਈਆਂ ਵੇਚਣ ਦਾ ਕੋਈ ਲਾਇਸੰਸ ਨਹੀਂ ਅਤੇ ਇਸ ਦੇ ਨਾਲ ਕਿਤੇ ਨਾ ਕਿਤੇ ਕਿਸਾਨਾਂ ਦੀ ਖੇਤੀ ਨੂੰ ਵੀ ਇਹਦੇ ਨਾਲ ਕਾਫੀ ਪ੍ਰਭਾਵ ਪੈ ਰਿਹਾ ਹੈ। ਇਸ ਨੂੰ ਲੈ ਕੇ ਉਹਨਾਂ ਵੱਲੋਂ ਇਸ ਦੀ ਗਿਣਤੀ ਮਿਣਤੀ ਕੀਤੀ ਜਾ ਰਹੀ ਅਤੇ ਹੁਣ ਇਸ ਨੂੰ ਜ਼ਬਤ ਕੀਤਾ ਜਾਵੇਗਾ ਅਤੇ ਇਸ 'ਤੇ ਅਗਲੀ ਕਾਰਵਾਈ ਕੀਤੀ ਜਾਵੇਗੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਭੁੱਚੋ ਮੰਡੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਪਹੁੰਚੇ ਅਤੇ ਉਹਨਾਂ ਵੱਲੋਂ ਬਿਨਾਂ ਲਾਇਸੰਸ ਤੋਂ ਜੋ ਹਰਿਆਣੇ ਤੋਂ ਕੀੜੇਮਾਰ ਦਵਾਈ ਪੰਜਾਬ ਦੇ ਅੰਦਰ ਪਹੁੰਚੀ ਅਤੇ ਭੁੱਚੋ ਮੰਡੀ ਪਹੁੰਚੀ ਅਤੇ ਉਸ ਨੂੰ ਜ਼ਬਤ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਭੁੱਚੋ ਮੰਡੀ ਦੇ ਆਸੇ-ਪਾਸੇ ਆਪਣਾ ਕਿਸਾਨਾਂ ਨੂੰ ਹੀ ਇਹ ਆਪਣਾ ਅੱਗੇ ਸਪਲਾਈ ਕੀਤਾ ਜਾਣਾ ਸੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਇੱਥੇ ਗੱਡੀ ਰੋਕੀ ਹੈ ਇੱਕ?
ਮੇਰਾ ਨਾਮ ਡਾਕਟਰ ਅਸਮਾਨਪ੍ਰੀਤ ਸਿੰਘ ਸਿੱਧੂ। ਮੈਂ ਬਤੌਰ ਖੇਤੀਬਾੜੀ ਵਿਕਾਸ ਅਫਸਰ ਪਲਾਂਟ ਪ੍ਰੋਟੈਕਸ਼ਨ ਬਠਿੰਡਾ ਵਿਖੇ ਆਪਦੀ ਸੇਵਾ ਨਿਭਾ ਰਿਹਾ। ਸਾਨੂੰ ਗੁਪਤ ਸੂਚਨਾ ਮਿਲੀ ਸੀ ਸਵੇਰੇ ਵੀ ਕੋਈ ਹਰਿਆਣੇ ਤੋਂ ਮਾਲ ਜਿਹੜਾ ਹੈਗਾ ਇਹਨਾਂ ਪਿੰਡਾਂ ਦੇ ਵਿੱਚ ਡਿਸਟ੍ਰੀਬਿਊਟ ਕੀਤਾ ਜਾ ਰਿਹਾ ਕਿਸੇ ਕੰਪਨੀ ਵੱਲੋਂ ਬਿਨਾਂ ਲਾਇਸੈਂਸ ਤੋਂ, ਕਿਉਂਕਿ ਜਿਹੜਾ ਲਾਇਸੈਂਸ ਅਸੀਂ ਦਿੰਨੇ ਆ ਉਹ ਤਾਂ ਪ੍ਰੋਪਰ ਜਿਹੜਾ ਹੈਗਾ ਦੁਕਾਨਾਂ ਨੇ ਜਿਵੇਂ ਲਾਇਸੈਂਸ ਲਿਆ ਜਾਂ ਕੰਪਨੀਆਂ ਲਾਇਸੈਂਸ ਲੈਂਦੀਆਂ ਸਾਡੇ ਹੈੱਡਕੁਆਟਰ ਮੋਹਾਲੀ ਤੋਂ, ਤੇ ਉਹਦਾ ਤਾਂ ਸਾਨੂੰ ਜਿਹੜਾ ਹੈਗਾ ਧਿਆਨ ਚ ਰਹਿੰਦਾ ਪ੍ਰੋਪਰ, ਉਹ ਆਪਦਾ ਐਕਟ ਵੀ ਫੋਲੋ ਕਰਦੀਆਂ ਕੰਪਨੀਆਂ, ਉਹਨਾਂ ਦੀ ਸਮੇਂ-ਸਮੇਂ ਸਿਰ ਚੈਕਿੰਗ ਵੀ ਹੁੰਦੀ ਆ। ਪਰੰਤੂ ਇਹ ਜਿਹੜਾ ਹੈਗਾ ਗਲਤ ਮਾਲ, ਨਕਲੀ ਮਾਲ ਜਿਹੜਾ ਹਰਿਆਣੇ ਤੋਂ ਸਿੱਧਾ ਲਿਆ ਕੇ ਇੱਥੇ ਭੁੱਚੋ, ਆਪਾਂ ਕੈਂਚੀਆਂ ਤੇ ਖੜੇ ਆ, ਭੁੱਚੋ ਦੇ ਪਿੰਡਾਂ ਦੇ ਵਿੱਚ ਅੱਗੇ ਫਾਰਮਰਾਂ ਨੂੰ ਦਿੱਤਾ ਜਾਣਾ ਸੀ ਤੇ ਫਾਰਮਰਾਂ ਨੂੰ ਗੁੰਮਰਾਹ ਕਰਨਾ ਸੀ, ਕਿਉਂਕਿ ਖੇਤੀ ਅੱਗੇ ਹੀ ਜਿਹੜੀ ਹੈਗੀ ਆ ਲਾਹੇਵੰਦ ਨਹੀਂ ਰਹੀ, ਘਾਟੇ ਦਾ ਸੌਦਾ ਬਣਦੀ ਜਾ ਰਹੀ ਆ। ਸੋ ਜਿਹੜਾ ਕੀੜੇਮਾਰ ਦਵਾਈਆਂ ਦਾ ਇਹਦੇ 'ਚ ਬਹੁਤ ਵੱਡਾ ਰੋਲ ਆ ਵੀ ਉਹਦੇ ਜੇ ਚੰਗੀਆਂ ਦਵਾਈਆਂ ਹੋਣਗੀਆਂ ਫੇਰ ਹੀ ਜਿਹੜੀ ਗੁਲਾਬੀ ਸੁੰਡੀ ਦੀ ਪ੍ਰੋਬਲਮ ਆ ਜਿਵੇਂ ਨਰਮੇ ਦੇ ਵਿੱਚ ਜਾਂ ਚਿੱਟੀ ਮੱਖੀ ਆ, ਫੇਰ ਹੀ ਉਹਨਾਂ ਨੇ ਜੇ ਦਵਾਈਆਂ ਚੰਗੇ ਮਿਆਰ ਦੀਆਂ ਹੋਣਗੀਆਂ ਫੇਰ ਹੀ ਕੀੜਿਆਂ ਮਕੌੜਿਆਂ ਨੂੰ ਜਿਹੜਾ ਉਹਨਾਂ ਨੇ ਰੋਕਣਾ। ਸੋ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਵੱਲੋਂ ਸਖਤ ਜਿਹੜੇ ਹੈਗੇ ਆ ਦਿਸ਼ਾ ਨਿਰਦੇਸ਼ ਆ, ਕਲੀਅਰ ਕੱਟ ਮਹਿਕਮੇ ਨੂੰ ਕਿਹਾ ਹੋਇਆ ਵੀ ਕੋਈ ਵੀ ਜਿਹੜਾ ਹੈਗਾ ਇਹੋ ਜਿਹਾ ਬੰਦਾ ਜਿਹੜਾ ਗਲਤ ਕੰਮ ਕਰੂਗਾ, ਬਖਸ਼ਿਆ ਨਹੀਂ ਜਾਊਗਾ। ਅੱਗੇ ਤੋਂ ਵੀ ਜਿਹੜੇ ਇਹਨਾਂ ਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਅੱਗੇ ਤੋਂ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਕਹਿਣਾ ਚਾਹਣਾ ਵੀ ਜੇਕਰ ਕੋਈ ਵੀ ਜਿਹੜਾ ਹੈਗਾ ਬੰਦਾ ਇਹੋ ਜਿਹੇ ਕੰਮ ਕਰਦਾ, ਉਹ ਬਾਜ਼ ਆ ਜੇ, ਕਿਉਂਕਿ ਇਸ ਤੋਂ ਬਾਅਦ ਜਿਹੜੀ ਹੈਗੀ ਆ ਸਖਤ ਤੋਂ ਸਖਤ ਕਾਰਵਾਈ ਜਿਹੜੀ ਇਹਨਾਂ ਦੇ ਖਿਲਾਫ ਕੀਤੀ ਜਾਊਗੀ।
ਪਤਾ ਲੱਗੇ ਜੀ ਮਾਲ ਕਿੱਥੇ ਪਹੁੰਚਾਉਣਾ ਸੀ ਇਹਨਾਂ ਨੇ?
ਹਾਂਜੀ, ਇਹਨਾਂ ਨੇ ਇੱਥੇ ਭੁੱਚੋ, ਇੱਥੇ ਹੀ ਇਹਨਾਂ ਨੇ ਅੱਗੇ ਜਿਹੜਾ ਹੈਗਾ ਪਿੰਡਾਂ ਦੇ ਵਿੱਚ, ਭੁੱਚੋ ਕੈਂਚੀਆਂ ਦੇ ਜਿਹੜੇ ਆਸੇ-ਪਾਸੇ ਵਾਲੇ ਪਿੰਡ ਆ, ਉਹਨਾਂ ਦੇ ਵਿੱਚ ਇਹ ਮਾਲ ਕਿਸਾਨਾਂ ਦੇ ਕਿਤੇ ਘਰਾਂ ਦੇ ਵਿੱਚ ਸਿੱਧਾ ਜਿਹੜਾ ਹੈਗਾ ਦੇਣਾ ਸੀਗਾ। ਇਹ ਬਿੱਲ ਵੀ ਲਈ ਜੇ ਫਿਰਦੇ ਆ, ਇਹਨਾਂ ਕੋਲੇ ਜਿਹੜੇ ਬਿੱਲ ਕੋਈ ਜਿਵੇਂ ਰਾਮਾ ਮੰਡੀ ਦਾ ਕੱਟਿਆ ਹੋਇਆ, ਜਦ ਕਿ ਰਾਮਾ ਮੰਡੀ ਦੇ ਆਪਾਂ ਨੇੜੇ ਤੇੜੇ ਵੀ ਨਹੀਂ ਖੜੇ ਹੈਗੇ। ਤੇ ਬਾਕੀ ਜਿਹੜੀ ਇਹ ਕੰਪਨੀ ਆ ਵੁੱਡਲੈਂਡ ਐਗਰੀਟੈਕ, ਇੰਡੀਆ ਜਿਹੜਾ ਹੈਗਾ, ਇਹਦਾ ਲਾਇਸੰਸ ਨਹੀਂ ਹੈਗਾ ਜੀ ਪੰਜਾਬ ਦੇ ਵਿੱਚ, ਤਾਂ ਇਹ ਬਿਨਾਂ ਲਾਇਸੰਸ ਤੋਂ ਜਿਹੜਾ ਹੈਗਾ ਇਹ ਮਾਲ ਆ। ਤੇ ਬਾਕੀ ਮਾਲ ਦੀ ਜਿਹੜੀ ਅੱਗੇ ਜਿਹੜੀ ਇਹਦੇ ਚ ਹੈ ਕੀ, ਉਹ ਚੈਕਿੰਗ ਸੈਂਪਲਿੰਗ ਤੋਂ ਪਤਾ ਲੱਗੂਗਾ।
ਕਿੰਨੀਆਂ ਪੇਟੀਆਂ ਫੜਨ ਨੇ?
ਇਹ ਅਜੇ ਗਿਣਤੀ ਚੱਲ ਰਹੀ ਹੈ ਜੀ, ਅੱਗੇ ਆ ਜਾਣਾ ਸਾਰਾ ਰਿਪੋਰਟਿੰਗ ਦੇ ਵਿੱਚ।